ਵੇਖੋ, ਅੱਜ ਪੇਸ਼ੀ ਤੇ ਲਿਆਂਦੇ ਗਏ, ਸਾਰਿਆਂ ਦੇ ਪਰਿਵਾਰ ਆਏ, ਸਾਰਿਆਂ ਨੂੰ ਬੜੀ ਆਸ ਸੀ ਵੀ ਅਸੀਂ ਮਿਲਾਂਗੇ। ਇਹਨਾਂ ਨੇ ਕਿਹਾ ਜੀ ਚੁੱਪ ਕਰਕੇ ਬੈਠੋ, ਤੁਹਾਨੂੰ ਜਾਣ ਲੱਗੇ ਮਿਲਾਉਂਦੇ ਆ। ਤੇ ਉਦੋਂ ਇਹਨਾਂ ਗੱਡੀਆਂ 'ਚ ਧੱਕ ਧੱਕ ਕੇ ਵਾੜ ਤੇ ਕਿਸੇ ਨੂੰ ਇਹਨਾਂ ਮਿਲਣ ਨਹੀਂ ਦਿੱਤਾ। ਤੇ ਹਰਪਾਲ ਆਇਆ ਅੱਗੇ, ਮੈਂ ਉਹਨੂੰ ਆਖਿਆ ਤੂੰ ਅੱਗੇ ਵੀ ਸਾਡੇ ਨਾਲ ਬੜੀ ਬਦਸਲੂਕੀ ਕੀਤੀ, ਤੂੰ ਅੱਜ ਕਿਸੇ ਮੁੰਡੇ ਨੂੰ ਗਰਦਨ ਨਹੀਂ ਘੁਮਾਉਣ ਦਿੱਤੀ। ਕਹਿੰਦਾ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਈ ਆ। ਮੈਂ ਕਿਹਾ ਮੇਰੇ ਮੁੰਡੇ ਦੀ ਅੱਗ ਤੇ 3 ਸਾਲ ਹੋ ਗਏ ਅਜੇ ਬੁਝੀ ਨਹੀਂ। ਜਿਹੜੀ ਭਗਵੰਤ ਮਾਨ ਨੇ ਤੇ ਤੁਹਾਡੇ ਇੱਥੇ ਨਸ਼ੇ ਖਾ ਖਾ ਰੋਜ਼ ਮਰਦੇ, ਉਹ ਅੱਗ ਕਿੱਥੇ ਜਾਂਦੀ ਹੈ? ਉਹ ਹਟਾਓ ਅੱਗ, ਕਿੱਥੇ ਤੁਹਾਡਾ ਕੰਟਰੋਲ? ਅੱਜ ਇੱਥੇ ਮੁੰਡਿਆਂ ਦੀ ਪੇਸ਼ੀ ਤੇ ਤੁਸੀਂ ਹਜ਼ਾਰਾਂ ਫੋਰਸ ਇੱਥੇ ਲਾਈ ਹੈ, ਤੇ ਜਦੋਂ ਨਸ਼ਾ ਵੇਚਦੇ ਉਹ ਕਿਉਂ ਨਹੀਂ ਫੜਦੇ? ਉਹ ਕਿ ਉਦੋਂ ਤੁਹਾਡੀ ਫੋਰਸ ਕਿੱਥੇ ਜਾਂਦੀ ਆ? ਕਹਿੰਦਾ ਕਰੋੜਾਂ ਰੁਪਈਆ ਇਕੱਠਾ ਕਰ ਲਿਆ। ਮੈਂ ਕਿਹਾ ਕੋਈ ਪ੍ਰੂਫ ਦੇ, ਦੱਸ ਸਾਨੂੰ ਆਣ ਕੇ ਕਿੱਥੋਂ ਹੀ ਕਰੋੜਾਂ ਰੁਪਈਆ ਇਕੱਠਾ ਕੀਤਾ। ਤੇ ਇਹ ਇਹਨਾਂ ਦਾ ਬਹੁਤ ਹੀ ਜ਼ਿਆਦਾ ਇਹਨਾਂ ਲੇਡੀਜ਼ ਨਾਲ ਬੁਰਾ ਵਿਵਹਾਰ ਕੀਤਾ ਵਾ। ਬਹੁਤ ਹੀ ਮਾੜੀ ਗੱਲ ਆ ਕਿ ਜੇ ਸਿੱਖਾਂ ਨਾਲ ਇੰਨਾ ਧੱਕਾ ਕਿ ਇੱਕ ਬੰਦੇ ਪੇਸ਼ੀ ਤੇ ਆਉਂਦੇ ਤੇ ਉਹਨਾਂ ਨੂੰ ਉਹਦਾ ਮੂੰਹ ਤੱਕ ਨਹੀਂ ਵੇਖਣ ਦਿੱਤਾ ਜਾਂਦਾ, ਇਹਦੋਂ ਹੋਰ ਵੱਧ ਕੋਈ ਧੱਕਾ ਨਹੀਂ ਹੋ ਸਕਦਾ।
ਕੀ ਮੰਗ ਕਰਦੇ ਤੁਸੀਂ ਜਿਸ ਤਰ੍ਹਾਂ ਲੇਡੀਜ਼ ਨੇ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਸਰਕਾਰ ਨੂੰ ਚਾਹੀਦਾ ਵੀ ਸਾਰਿਆਂ ਲਈ ਇੱਕੋ ਜਿਹਾ ਕਾਨੂੰਨ ਹੋਵੇ। ਜਿੱਦਾਂ ਹੁਣ ਸਾਰੇ ਬਾਕੀ ਪਰਿਵਾਰ ਆਉਂਦੇ ਕੋਈ ਪੇਸ਼ੀ ਤੇ ਉਹਨਾਂ ਦੇ ਪਰਿਵਾਰ ਨਹੀਂ ਮਿਲਦੇ, ਚਾਹੇ ਸਾਡੇ ਚੋਂ ਕਿਸੇ ਨੇ ਕੋਈ ਬਦਸਲੂਕੀ ਕੀਤੀ ਹੋਏ, ਕੋਈ ਨਾਅਰਾ ਲਾਇਆ ਹੋਏ, ਕੋਈ ਉੱਚੀ ਬੋਲਿਆ ਹੋਏ, ਫੇਰ ਇਹ ਆਖਣ। ਜਦੋਂ ਅਸੀਂ ਚੁੱਪਚਾਪ ਬੈਠੇ ਆ, ਚੁੱਪਚਾਪ ਮੁੰਡੇ ਆਏ ਆ, ਕਿਉਂ ਨਹੀਂ ਇਹਨਾਂ ਨੇ ਮਿਲਣ ਦਿੱਤਾ?
ਜਿਹੜਾ ਪ੍ਰਧਾਨ, ਉਹ ਜਿਹੜਾ ਬਾਜੇ ਕੇ ਉਹਨਾਂ ਦੇ ਨਾਲ ਦੇ ਸਾਥੀ, ਉਹਨਾਂ ਨੇ ਅੱਜ ਕੁਝ ਕਿਹਾ ਕਿ ਸਭ ਝੂਠੇ ਸਾਈਨ ਕਰਾਏ ਸਾਡੇ।
ਹਾਂਜੀ, ਉਹ ਸਾਰਿਆਂ ਨੇ ਕਿਹਾ ਵੀ ਕੋਰੇ ਪੇਪਰ ਤੇ ਸਾਡੇ ਕੋਲ ਝੂਠੇ ਸਾਈਨ ਕਰਾਏ ਆ। ਜੋ ਮਰਜ਼ੀ ਇਹ ਲਿਖੀ ਜਾਣ ਉਹਦੀ ਕਿਰਦਾਰ ਕੁਸ਼ੀ ਕਰਨ ਲਈ, ਪਰ ਵਾਹਿਗੁਰੂ ਦਾ ਉੱਤੇ ਹੱਥ ਹੈ, ਉਹ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ 'ਚ ਰਹੂਗਾ।
ਪਿਛਲੇ ਦਿਨਾਂ ਜੀ ਕਿ ਇਹ ਆ ਰਹੀ ਸੀ ਗੱਲਾਂ ਸਾਹਮਣੇ ਕਿ ਅੰਮ੍ਰਿਤਪਾਲ ਸਿੰਘ ਨੌਜਵਾਨਾਂ ਨੂੰ ਨਸ਼ਾ ਕਰਾਉਂਦੇ ਸੀ, ਉਹ ਫਸਾਉਂਦੇ ਸੀ, ਪਰ ਲੇਕਿਨ ਜੋ ਅੱਜ ਉਹ ਕਹਿ ਕੇ ਗਏ ਨੇ ਉਹ ਕਾਫੀ ਉਲਟ ਹੈ ਜੀ ਉਹਨਾਂ ਤੋਂ।
ਨਹੀਂ, ਜੇ ਨਸ਼ੇੜੀ ਹੈ ਤੇ ਉਹਨੂੰ ਬੰਦ ਕਿਉਂ ਕੀਤਾ 3 ਸਾਲ? ਉਹਨੂੰ ਛੱਡਣ ਹੈ ਇੱਕ ਦੋ ਘੰਟੇ ਇੱਥੇ ਪੰਜਾਬ 'ਚ। ਨਸ਼ੇੜੀ ਕੋਲੋਂ ਕਿਉਂ ਡਰਦੀ ਹੈ ਇੰਨੀ ਸਰਕਾਰ? ਕਿਉਂ ਡਰੀ ਜਾਂਦੀ ਇਸ ਨਸ਼ੇੜੀ ਬੰਦੇ ਕੋਲੋਂ? ਤਾਂ ਕੋਈ ਡਰਦਾ ਹੀ ਨਹੀਂ। ਛੱਡਣ ਉਹਨੂੰ, ਇੱਕ ਵਾਰੀ ਛੱਡ ਕੇ ਵੇਖਣ ਵੀ ਨਸ਼ੇੜੀ ਹੈ ਕਿ ਨਹੀਂ ਨਸ਼ੇੜੀ।
ਨਸ਼ਾ ਵੇਚਣ ਵਾਸਤੇ ਉਹਨੂੰ ਅੰਦਰ ਰੱਖਿਆ।
ਅਸੁਰੱਖਿਅਤ ਮਹਿਸੂਸ ਕਰਦੀ ਸਰਕਾਰ।
ਨਸ਼ਾ ਵੇਚਣ ਵਾਸਤੇ, ਇਹਨਾਂ ਆਪਣਾ ਕਾਰੋਬਾਰ ਚਲਾਉਣ ਵਾਸਤੇ ਉਹ ਤੇ ਤੀਜੇ ਸਾਲ ਦੀ ਐਨਐਸਏ ਲਾਈ ਆ, ਐਨਐਸਏ ਵਧਾਈ ਤੀਜੇ ਸਾਲ ਦੀ, ਕਿਉਂਕਿ ਇਹਨਾਂ ਦਾ ਕਾਰੋਬਾਰ ਜਿਹੜਾ ਉਹ ਬੰਦ ਨਾ ਹੋਵੇ। ਖੁੱਲੇ ਆਮ ਚੱਲਦਾ, ਰੋਜ਼ ਲੋਕਾਂ ਮਾਵਾਂ ਦੇ ਪੁੱਤ ਮਰਦੇ। ਜਿੱਦਣ ਭਾਈ ਸਾਹਿਬ ਆਇਆ ਸੀ, ਕਿੱਦਾਂ ਮਾਵਾਂ ਅਸੀਸਾਂ ਦਿੰਦੀਆਂ, ਕਿੰਨੇ ਮਾਵਾਂ ਦੇ ਪੁੱਤ ਬਚੇ, ਉਦਣ ਹੀ ਜਾ ਕੇ ਪੁੱਛਦੇ ਹਰਪਾਲ ਹੋਣੀ। ਅੱਜ ਪੰਜਾਬ 'ਚ ਸ਼ਾਂਤੀ ਆ ਕਿ ਹੁਣ ਸ਼ਾਂਤੀ ਹੈ?
ਇੱਕ ਸੀਨੀਅਰ ਅਫਸਰ ਹੋਇਆ ਇਸ ਤਰ੍ਹਾਂ ਟਿੱਪਣੀ ਕਰਨਾ ਸਮਝਦੇ ਸਹੀ ਹੈ, ਇੱਕ ਲੇਡੀਜ਼ ਨਾਲ ਇਸ ਤਰ੍ਹਾਂ ਬੋਲਣਾ?
ਇਹਨਾਂ ਦੀ ਹੁਣ ਇਹ ਆਪਣੀ ਔਕਾਤ ਹੀ ਇਹਨਾਂ ਦੀ ਇਦਾਂ ਦੀ ਹੈ ਕਿ ਇਹ ਵਰਦੀ ਦੇ ਹੰਕਾਰ 'ਚ ਜਿਹੜੇ ਨਾ, ਇਹ ਇਹਨਾਂ ਨੂੰ ਵਰਦੀ ਦਾ ਹੰਕਾਰ ਚੜਿਆ ਵਾ, ਤੇ ਕੋਈ ਨਹੀਂ, ਇਹ ਸਦਾ ਨਹੀਂ ਰਹਿਣਾ। ਇਹ ਵਾਹਿਗੁਰੂ ਨੇ ਸਭ ਦਾ ਸੱਚ ਦਾ ਸੱਚ ਦਾ ਨਿਤਾਰਾ ਕਰਨਾ ਹੀ
ਠੀਕ।
ਅੰਮ੍ਰਿਤਪਾਲ ਸਿੰਘ ਦੀ ਇਨਸਿਕਿਉਰਿਟੀ ਕਿਉਂ ਮਹਿਸੂਸ ਕੀਤੀ ਜਾਂਦੀ ਵੀ ਅਸੁਰੱਖਿਅਤ ਕਿਉਂ ਮਹਿਸੂਸ ਕਰਦੀ ਸਰਕਾਰ ਉਹਨਾਂ ਤੋਂ?
ਹੈ। ਕਿਉਂ ਪਤਾ ਕਿਉਂ ਡਰਦੀ?
ਸਰਕਾਰ ਡਰਦੀ ਕਿਉਂ?
ਸਾਨੂੰ ਤੇ ਸਮਝ ਨਹੀਂ ਆਉਂਦੀ ਵੀ ਕੀ ਅੰਮ੍ਰਿਤਪਾਲ ਕੋਲ।
ਲੋਕ ਤੁਹਾਨੂੰ ਬਹੁਤ ਚਾਹ ਰਹੇ ਆ।
ਲੋਕ ਚਾਹੁੰਦੇ ਆ ਨਾ ਸੰਗਤ ਉਹਦੇ ਮਗਰ, ਤਾਂ ਸਰਕਾਰ ਡਰਦੀ ਹੈ।
ਠੀਕ ਹੈ ਜੀ।
ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਡਰ ਪਿਆ ਵੀ ਸਾਰੀ ਸੰਗਤ ਉਹਦੇ ਮਗਰ ਵਾ ਤੇ ਅਸੀਂ ਤਾਂ ਡਰਦੇ ਆ, ਹੋਰ ਕੁਛ ਨਹੀਂ।